ਇੱਕ ਪਾਸੇ ਜਿੱਥੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਸਿਰ ਤੇ ਹਨ ਅਤੇ ਹਰ ਪਾਰਟੀ ਵੱਲੋਂ ਵੋਟਰਾਂ ਨੂੰ ਆਪਣੀ ਪਾਰਟੀ ਵੱਲ ਖਿੱਚਣ ਲਈ ਅੱਡੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ ਹੈ, ਉਧਰ ਹੀ ਦੂਜੇ ਪਾਸੇ ਹਲਕਾ ਜੀਰਾ ਵਿਖੇ ਸ਼੍ਰੋਮਣੀ ਅਕਾਲੀ ਦਲ ਦੀਆਂ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ, ਜਿਸ ਦੇ ਚਲਦਿਆਂ ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸੈਂਕੜੇ ਵਰਕਰਾਂ ਵੱਲੋਂ ਹਲਕਾ ਜੀਰਾ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹਲਕਾ ਇੰਚਾਰਜ ਖਿਲਾਫ ਆਵਾਜ਼ ਬੁਲੰਦ ਕਰਦਿਆਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਇਸ ਪਾਸੇ ਧਿਆਨ ਦਿੱਤੇ ਜਾਣ ਦੀ ਮੰਗ ਕੀਤੀ ਗਈ ਹੈ।
ਤੁਹਾਨੂੰ ਸਾਰਿਆਂ ਵੀਰਾਂ ਨੂੰ ਇੱਥੇ ਆਉਣ ਤੇ ਜੀ ਆਇਆਂ ਆਖਦੇ ਹਾਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਦੂਸਰੀ ਮੀਟਿੰਗ ਨਹੀਂ, ਇਹ ਤੀਸਰੀ ਮੀਟਿੰਗ ਆ। ਤੀਸਰੀ ਮੀਟਿੰਗ ਕੀਤੀ ਕਿ ਤੀਸਰੀ ਮੀਟਿੰਗ ਸਾਨੂੰ ਅਜੇ ਅਸੀਂ ਕੁਝ ਦਿਨ ਲੇਟ ਕਰਨੀ ਸੀ, ਪਰ ਪਾਰਟੀ ਨੇ ਜਿਹੜਾ ਫੈਸਲਾ ਲਿਆ ਕਿ ਸਾਨੂੰ ਤਿੰਨਾਂ ਜਣਿਆਂ ਨੂੰ ਪਾਰਟੀ ਤੋਂ ਬਾਹਰ ਕੱਢਿਆ ਗਿਆ, ਉਹਦੇ ਸਬੰਧ ਦੇ ਵਿੱਚ ਸਾਨੂੰ ਇਹ ਮੀਟਿੰਗ ਕਰਨੀ ਪਈ ਹੈ। ਇਹ ਤੀਸਰੀ ਮੀਟਿੰਗ।
ਕਿੰਨਾ ਕਿੰਨਾ ਨੂੰ ਪਾਰਟੀ ਨੇ ਬਾਹਰ ਕੱਢਿਆ ਔਰ ਕਿੰਨੇ ਲੋਕਾਂ ਦੀ ਮੀਟਿੰਗ ਹੋਈ ਸੀ ਉਦੋਂ?
ਉਦੋਂ ਲਗਭਗ ਦੋ ਸੌ ਬੰਦੇ ਦੀ ਮੀਟਿੰਗ ਹੋਈ ਸੀ। ਪੰਜਾਹਾਂ ਪਿੰਡਾਂ ਤੋਂ ਉੱਪਰ ਦੇ ਸੰਗਤਾਂ ਆਈਆਂ ਸੀ, ਸਾਰੇ ਆਗੂ ਸਾਹਿਬਾਨ, ਸਰਪੰਚ, ਪੰਚ, ਬਲਾਕ ਸੰਮਤੀ ਮੈਂਬਰ, ਨੰਬਰਦਾਰ ਸਾਹਿਬਾਨ ਆਏ ਸੀ। ਅੱਜ ਫਿਰ ਉਸ ਤੋਂ ਵੱਡੀ ਮੀਟਿੰਗ ਆ, ਉਸ ਤੋਂ ਵੱਧ ਸੱਜੇ ਬੇਨਤੀ ਸੱਜਣਾ ਨੂੰ, ਸੰਗਤ ਨੂੰ ਕੀਤੀ ਗਈ। ਅੱਜ ਉਸ ਤੋਂ ਵੱਧ ਸੰਗਤ ਆਈ ਆ, ਉਸ ਤੋਂ ਵੱਧ ਪਿੰਡ ਵੀ ਆਏ।
ਜੇ ਤੁਸੀਂ
ਨਹੀਂ, ਸੰਗਤ ਦਾ ਹੀ ਇਹ ਆਗੂਆਂ ਦਾ ਹੀ ਫੈਸਲਾ ਸੀ ਵੀ ਬੜੀ ਮੰਦਭਾਗੀ ਗੱਲ ਆ ਜੋ ਇੱਥੋਂ ਦੇ ਹਲਕਾ ਇੰਚਾਰਜ ਨੇ ਕੀਤਾ ਆ, ਇਹ ਬਹੁਤ ਮੰਦਭਾਗਾ ਆ। ਉਹਦਾ ਕਰਕੇ ਇਹ ਸਾਰੀਆਂ ਸੰਗਤਾਂ ਦੇ ਵਿੱਚ ਰੋਸ ਸੀਗਾ ਵੀ ਆਪਾਂ ਸਾਰੇ ਹੀ ਅਕਾਲੀ ਆ। ਆਪਾਂ ਜਿਹੜੀ ਉਦੋਂ ਵੀ ਦੋ ਮੀਟਿੰਗਾਂ ਪਹਿਲਾਂ ਕੀਤੀਆਂ ਸੀ, ਆਪਾਂ ਗੱਲ ਤਾਂ ਇਹ ਕਰਦੇ ਰਹੇ ਵੀ ਅਸੀਂ ਅਕਾਲੀ ਦਲ ਦਾ ਕੇਡਰ ਆ, ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੁੰਦੇ ਵੀ ਅਕਾਲੀ ਦਲ ਤਗੜਾ ਹੋਵੇ। ਪਰ ਇਹਦਾ ਖਮਿਆਜਾ ਸਾਨੂੰ ਇਹ ਭੁਗਤਣਾ ਪਿਆ ਕਿ ਸਾਨੂੰ ਪਾਰਟੀ ਦੇ ਵਿੱਚੋਂ ਤਿੰਨਾਂ ਜਣਿਆਂ ਨੂੰ ਕੱਢਤਾ ਗਿਆ, ਦਾਸ ਨੂੰ, ਛੋਟੇ ਵੀਰ ਅਮੀਰ ਸਿੰਘ ਜੀ ਬੱਬਨ ਸ਼ੇਰਪੁਰ ਨੂੰ ਤੇ ਸਰਦਾਰ ਸੁਖਚੈਨ ਸਿੰਘ ਕੋਹਾਲਾ ਨੂੰ। ਸਾਡੇ ਕੋਲ ਰਿਪੋਰਟ ਪਹੁੰਚੀ ਆ ਵੀ ਹਲਕਾ ਇੰਚਾਰਜ ਵੱਲੋਂ ਹੀ ਇਹ ਫੈਸਲਾ ਲਿਆ ਗਿਆ ਆ, ਕਿਉਂਕਿ ਜਿਹੜਾ ਜ਼ਿਲ੍ਹਾ ਪ੍ਰਧਾਨ ਸੀ ਉਹ ਤਾਂ ਉਸ ਦਿਨ ਇੱਥੇ ਹੈ ਹੀ ਨਹੀਂ ਸੀ ਜੀਰੇ ਦੇ ਵਿੱਚ, ਉਹ ਤਾਂ ਜੀਰਾ ਦੇ ਵਿੱਚ ਹੈ ਹੀ ਨਹੀਂ ਸੀ। ਉਹਨਾਂ ਨਾਲ ਕੀ ਗੱਲ ਹੋਈ ਜਾਂ ਕੀ ਨਹੀਂ ਇਹ ਸਾਨੂੰ ਨਹੀਂ ਪਤਾ, ਪਰ ਜਿਹੜਾ ਇਹ ਫੈਸਲਾ ਲਾਗੂ ਕੀਤਾ ਗਿਆ ਜਾਂ ਕਹਿ ਲਓ ਥੋਪਿਆ ਗਿਆ ਆ, ਇਹ ਹਲਕਾ ਇੰਚਾਰਜ ਵੱਲੋਂ ਲਿਆ ਗਿਆ। ਵੇਖੋ ਜੀ, ਅਸੀਂ ਉਦਣ ਵੀ ਇਹ ਗੱਲ ਕੀਤੀ ਸੀ ਵੀ ਅਸੀਂ ਸਾਰੇ ਹੀ ਅਕਾਲੀ ਦਲ ਦਾ ਕੇਡਰ ਹਾਂ, ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੁੰਦੇ ਹਾਂ, ਅਕਾਲੀ ਦਲ ਨੂੰ ਪਿਆਰ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਸੂਬੇ ਦੇ ਵਿੱਚ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਚਾਹੀਦੀ ਆ, ਜਿਹੜੀ ਸਾਡੀ ਪੰਜਾਬੀ ਦੀ ਜਾਂ ਪੰਜਾਬ ਦੀ ਗੱਲ ਤਾਂ ਹੀ ਹੋ ਸਕਦੀ ਹੈ ਜੇ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ। ਪਰ ਸਾਨੂੰ ਉਹ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਨ ਦੇ ਬਾਵਜੂਦ ਵੀ ਇਹ ਖਮਿਆਜਾ ਭੁਗਤਣਾ ਪੈ ਗਿਆ ਵੀ ਇਹ ਬੁਲਾਰੇ ਬੋਲੇ ਨੇ ਵੀ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ। ਸਾਨੂੰ ਅੱਜ ਅਫਸੋਸ ਇਹ ਨਹੀਂ ਵੀ ਸਾਨੂੰ ਕੱਢ ਦਿੱਤਾ ਗਿਆ, ਸਾਨੂੰ ਸਾਰਿਆਂ ਨੂੰ ਅਫਸੋਸ ਇਹ ਆ ਵੀ ਅਸੀਂ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਗੱਲ ਕੀਤੀ ਆ।
ਮੈਂ ਅਮੀਰ ਸਿੰਘ, ਸਾਬਕਾ ਸਰਪੰਚ ਪਿੰਡ ਸ਼ੇਰਪੁਰ ਤਖਤੂਵਾਲਾ, ਜੋ ਕਿ ਸਾਡੀ ਜਿਹੜੀ ਮੀਟਿੰਗ ਹੋਈ ਅੱਜ, ਉਹ ਇਸ ਸੰਬੰਧ ਦੇ ਵਿੱਚ ਹੋਈ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਕੋਹਾਲਾ ਪਿੰਡ ਦੇ ਵਿੱਚ ਇੱਕ ਬੜਾ ਭਾਰੀ ਇਕੱਠ ਕਰਕੇ ਤੇ ਰੋਸ ਪ੍ਰਗਟ ਕੀਤਾ ਸੀ ਕਿ ਵਰਕਰਾਂ ਨੂੰ ਜਾਂ ਜਿਹੜੇ ਇੱਥੋਂ ਦੇ ਸਰਪੰਚ ਪੰਚ ਨੇ ਉਹਨਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ। ਅਸੀਂ ਆਪਦੇ ਪੱਖ ਰੱਖੇ ਸੀ ਪਰ ਸਾਡਾ ਪੱਖ ਸੁਣਨ ਦੀ ਬਜਾਏ ਸਾਨੂੰ ਇਹ ਸਜ਼ਾ ਦਿੱਤੀ ਗਈ ਹੈ ਕਿ ਸਾਨੂੰ ਬੁਲਾਰੇ ਜਿਹੜੇ ਸੀ ਤਿੰਨ ਤਿੰਨ ਮੇਨ ਜਿਨ੍ਹਾਂ ਨੇ ਡਿਬੇਟ ਕੀਤੀ ਸੀ, ਉਹਨਾਂ ਨੂੰ ਅਕਾਲੀ ਦਲ ਦੇ ਵਿੱਚੋਂ ਕੱਢ ਦਿੱਤਾ ਗਿਆ ਸੀ। ਸੋ ਇਸ ਕਰਕੇ ਅਸੀਂ ਅੱਜ ਫਿਰ ਸੰਗਤਾਂ ਸਾਰੀਆਂ ਨੇ ਸਾਡੇ ਨਾਲ ਜਿਹੜਾ ਹੈ ਭਰੋਸਾ ਜਤਾਇਆ ਹੈ, ਸਾਡੇ ਨਾਲ ਖੜੀਆਂ ਨੇ, ਉਹ ਸਾਰੀਆਂ ਇੱਥੇ ਆਈਆਂ ਨੇ। ਉਹਨਾਂ ਨੇ ਆਣ ਕੇ ਇਹ ਵਿਸ਼ਵਾਸ ਦਿਵਾਇਆ ਹੈ ਕਿ ਜੇਕਰ ਤੁਹਾਨੂੰ ਕੱਢ ਦਿੱਤਾ ਹੈ ਤੇ ਅਸੀਂ ਤੁਹਾਡੇ ਨਾਲ ਆ, ਆਪਾਂ ਸਾਰਿਆਂ ਨੇ ਰਲ ਕੇ ਚੱਲਣਾ ਹੈ। ਇਸ ਕਰਕੇ ਸਾਰੀ ਸੰਗਤ ਦਾ ਧੰਨਵਾਦ ਵੀ ਕਰਦੇ ਹਾਂ ਜਿਹੜੀ ਇੱਥੇ ਪਹੁੰਚੀ ਹੈ।